ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਮਟਕਾ ਕੁਲਫੀ, ਠੰਡੀ ਠੰਡੀ, ਆਪਣੇ ਸਰੀਰ ਨੂੰ ਠੰਡਕ ਦੇਣ ਵਾਲੀ ਬਹੁਤ ਟੇਸਟ ਆਪਾਂ ਮਟਕਾ ਕੁਲਫੀ ਬਣਾ ਕੇ ਤਿਆਰ ਕਰਾਂਗੇ। ਤੇ ਇੱਥੇ ਮੈਂ ਇੱਕ ਲੀਟਰ ਦੁੱਧ ਲਿਆ ਸੀ ਤੇ ਦੁੱਧ ਨੂੰ ਆਪਾਂ ਹੁਣ ਇੰਡਕਸ਼ਨ ਉੱਪਰ ਰੱਖ ਕੇ ਗਰਮ ਕਰਾਂਗੇ। ਇੰਡਕਸ਼ਨ ਨੂੰ ਔਨ ਕਰਕੇ ਆਪਾਂ ਉੱਪਰ ਦੁੱਧ ਨੂੰ ਰੱਖ ਦਿੱਤਾ ਸੀ ਤੇ ਦੁੱਧ ਨੂੰ ਉਬਾਲਾ ਆਉਣ ਦੇਵਾਂਗੇ। ਇੱਥੇ ਲਿਆ ਜੀ ਆਪਾਂ ਮਿਕਸੀ ਦਾ ਜੱਗ ਤੇ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਖੰਡ। ਇੱਥੇ ਤਿੰਨ ਚਾਰ ਚਮਚੇ ਮੈਂ ਖੰਡ ਦੇ ਲਏ ਸੀ। ਤੇ ਇੱਥੇ ਲਏ ਸੀ ਆਪਾਂ ਬਦਾਮ, ਕਾਜੂ, ਪਿਸਤਾ। ਕਾਜੂ, ਬਦਾਮ, ਪਿਸਤਾ ਇਹਨਾਂ ਨੂੰ ਮੈਂ ਪਾਣੀ ਦੇ ਵਿੱਚ ਭਿਓ ਕੇ ਥੋੜੀ ਦੇਰ ਵਾਸਤੇ ਰੱਖਿਆ ਸੀ ਤੇ ਪਾਣੀ ਨਿਚੋੜ ਕੇ ਫੇਰ ਆਪਾਂ ਹੁਣ ਇਹਨਾਂ ਨੂੰ ਬਾਹਰ ਕੱਢਤਾ ਸੀ। ਤੇ ਇੱਥੇ ਲਈਆਂ ਜੀ ਆਪਾਂ ਹਰੀਆਂ ਲਾਚੀਆਂ, ਕਸਟਰਡ ਪਾਊਡਰ, ਦੋ ਚਮਚੇ ਮੈਂ ਕਸਟਰਡ ਪਾਊਡਰ ਪਾਇਆ ਸੀ। ਤੇ ਹੁਣ ਅਸੀਂ ਪਾ ਦੇਵਾਂਗੇ, ਇੱਥੇ ਮੈਂ ਦੋ ਤਿੰਨ ਚਮਚੇ ਦੁੱਧ ਦੀ ਮਲਾਈ ਲਈ ਸੀ ਤੇ ਇਹਨੂੰ ਹੁਣ ਆਪਾਂ ਗ੍ਰਾਈਂਡ ਕਰ ਲਵਾਂਗੇ। ਇਸ ਤਰ੍ਹਾਂ ਦਾ ਅਸੀਂ ਪੇਸਟ ਇਹਦਾ ਬਣਾ ਕੇ ਤਿਆਰ ਕਰ ਲਿਆ ਸੀ ਤੇ ਹੁਣ ਆਪਾਂ ਦੁੱਧ ਵਿੱਚ ਪਾ ਦੇਵਾਂਗੇ। ਦੁੱਧ ਨੂੰ ਉਬਾਲਾ ਆ ਗਿਆ ਸੀ ਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਵਿੱਚ ਪੇਸਟ ਨੂੰ ਪਾ ਦੇਵਾਂਗੇ ਜਿਹੜਾ ਬਣਾ ਕੇ ਰੱਖਿਆ ਸੀ ਆਪਾਂ। ਬਦਾਮਾਂ ਦਾ ਪੇਸਟ ਪਾ ਕੇ ਆਪਾਂ ਇਹਨੂੰ ਹੌਲੀ ਹੌਲੀ ਹਿਲਾਈ ਜਾਵਾਂਗੇ। ਇੱਥੇ ਮੈਂ ਸਾਰਾ ਪੇਸਟ ਪਾ ਦਿੱਤਾ ਸੀ। ਹੁਣ ਆਪਾਂ ਇਹਨੂੰ ਹੌਲੀ ਹੌਲੀ ਪਕਾ ਕੇ ਇਹਨੂੰ ਗਾੜਾ ਕਰ ਲਵਾਂਗੇ। ਦੁੱਧ ਨੂੰ ਅਸੀਂ ਇਸ ਤਰੀਕੇ ਨਾਲ ਪਕਾ ਲਿਆ ਸੀ ਤੇ ਦੁੱਧ ਨੂੰ ਆਪਾਂ ਹੁਣ ਨੀਚੇ ਲਾਹ ਕੇ ਤੇ ਇਹਨੂੰ ਠੰਡਾ ਕਰ ਲਵਾਂਗੇ। ਹਾਂਜੀ, ਦੁੱਧ ਨੂੰ ਆਪਾਂ ਠੰਡਾ ਕਰ ਲਿਆ ਸੀ ਤੇ ਹੁਣ ਆਪਾਂ ਮਟਕੀਆਂ ਦੇ ਵਿੱਚ ਦੁੱਧ ਪਾ ਦੇਵਾਂਗੇ। ਇੱਥੇ ਸਾਡੇ ਕੋਲ ਮਟਕੇ ਸੀ ਤੇ ਆਪਾਂ ਮਟਕਿਆਂ 'ਚ ਪਾਵਾਂਗੇ ਤੇ ਆਪਾਂ ਮਟਕਾ ਕੁਲਫੀ ਬਣਾਵਾਂਗੇ। ਤੇ ਸਾਰੇ ਮਟਕੇ ਆਪਾਂ ਦੁੱਧ ਦੇ ਨਾਲ ਭਰ ਦੇਵਾਂਗੇ। ਮਟਕਿਆਂ 'ਚ ਆਪਾਂ ਦੁੱਧ ਪਾਤਾ ਤੇ ਇਹ ਕੋ ਆਹ ਕੱਪ ਮੇਰੇ ਕੋਲ ਆਈਸਕ੍ਰੀਮ ਵਾਲੇ ਕੱਪ ਤੇ ਆਪਾਂ ਇਹਨਾਂ ਦੇ ਵਿੱਚ ਵੀ ਦੁੱਧ ਪਾ ਦੇਵਾਂਗੇ। ਇੱਥੇ ਲਏ ਅਸੀਂ ਕਾਜੂ ਤੇ ਬਦਾਮ ਤੇ ਆਪਾਂ ਦੋਨੇ ਚੀਜ਼ਾਂ ਇਹਨਾਂ ਦੇ ਵਿੱਚ ਉੱਪਰ ਡੈਕੋਰੇਟ ਕਰ ਦੇਵਾਂਗੇ। ਤੇ ਇੱਕ ਇੱਕ ਆਪਾਂ ਕੇਸਰ ਦਾ ਧਾਗਾ ਉੱਪਰ ਲਗਾਉਂਦੇ ਜਾਵਾਂਗੇ। ਤੇ ਹੁਣ ਅਸੀਂ ਫਰੈਸ਼ ਰੈਪ ਦੇ ਨਾਲ ਉੱਪਰੋਂ ਕਵਰ ਕਰ ਦੇਵਾਂਗੇ।
ਹਾਂਜੀ, ਸਾਰੇ ਆਪਾਂ ਮਟਕਿਆਂ ਨੂੰ ਭਰ ਕੇ ਤਿਆਰ ਕਰ ਲਿਆ ਤੇ ਇੱਕ ਮੇਰੇ ਕੋਲ ਇਸ ਟਿਫਨ ਬਾਕਸ ਸੀ ਤੇ ਇਹਦੇ ਵਿੱਚ ਵੀ ਮੈਂ ਦੁੱਧ ਨੂੰ ਪਾਤਾ ਤੇ ਆਪਾਂ ਉੱਪਰੋਂ ਦੀ ਢੱਕਣ ਲਾ ਦੇਵਾਂਗੇ। ਇਹਦੇ ਵਿੱਚ ਵੀ ਆਪਾਂ ਆਈਸਕ੍ਰੀਮ ਬਣਾ ਕੇ ਤਿਆਰ ਕਰਾਂਗੇ। ਤੇ ਹੁਣ ਇੱਥੇ ਮੈਂ ਚਾਰ ਪੰਜ ਘੰਟੇ ਫਰੀਜ਼ਰ ਵਿੱਚ ਰੱਖ ਦੇਵਾਂਗੀ। ਆਈਸਕ੍ਰੀਮ ਬਣ ਕੇ ਤਿਆਰ ਆ ਤੇ ਆਪਾਂ ਹੁਣ ਉੱਪਰੋਂ ਇਹਨਾਂ ਦੇ ਕਵਰ ਲਾ ਦੇਵਾਂਗੇ। ਆਈਸਕ੍ਰੀਮ ਬਣ ਕੇ ਤਿਆਰ ਆ ਤੇ ਆਪਾਂ ਤੁਹਾਨੂੰ ਕੱਢ ਕੇ ਦਿਖਾਵਾਂਗੇ। ਬਹੁਤ ਵਧੀਆ ਆਈਸਕ੍ਰੀਮ ਬਣ ਕੇ ਤਿਆਰ ਹੋਈ ਆ। ਆਈਸਕ੍ਰੀਮ ਆਪਾਂ ਕੱਢ ਕੇ ਤਿਆਰ ਕਰ ਲਈ ਸੀ, ਪਲੇਟ ਵਿੱਚ ਰੱਖ ਲਈ ਸੀ ਤੇ ਹੁਣ ਆਪਾਂ ਇਹਦੇ ਉੱਤੇ ਟੂਟੀ ਫਰੂਟੀ ਲਾ ਦੇਵਾਂਗੇ। ਮੇਰੇ ਕੋਲ ਚੈਰੀ ਲਾਲ ਕਲਰ ਦੀ ਸੀ। ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।